ਦਿਨ ਹੋ ਗਏ ਕਈ, ਤਵੀ ਉੱਤੇ ਬੈਠੀ ਸੀਗੀ ਸੱਚੀ ਸਰਕਾਰ। ਤਵੀ ਉੱਤੇ ਬੈਠੀ ਸੀਗੀ ਸੱਚੀ ਸਰਕਾਰ, ਸੱਚੀ ਸਰ। ਰੇਤੀ ਸਪਰੇ ਮਾੜੀ ਬਾਕੀ ਫਸਲ ਕਾਟ ਕੇ ਲਾਹੇ, ਅੰਨਦਾਤਾ ਭੁੱਖਾ ਹੈ, ਹੋ ਕੇ ਤੰਗ ਲੈ ਰਿਹਾ ਫਾਹੇ। ਠੇਕਾ ਵੀ ਮੁੜਦਾ ਨਹੀਂ, ਰਹਿੰਦੇ ਖਾਲੀ ਖੜਕਦੇ ਗੱਲੇ। ਉੱਠ ਜਾਗ ਪੰਜਾਬ ਸਿਆ, ਸੋਚ ਤੇਰੇ ਕੀ ਰਹਿ ਗਿਆ ਪੱਲੇ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ ਦੁਨੀਆ ਨੂੰ ਸਮਝਾ ਦਿੱਤਾ। ਤੱਤੀ ਤਵੀ ਤੇ ਬਹਿ ਕੇ ਸਤਿਗੁਰ ਸ਼ੁਕਰ ਰੱਬ ਦਾ ਕਰਨ ਲੱਗੇ। ਤੱਤੀ ਤਵੀ ਤੇ ਬਹਿ ਕੇ ਸਤਿਗੁਰੂ ਸ਼ੁਕਰ ਰੱਬ ਦਾ ਕਰਨ ਲੱਗੇ। ਤੱਤਾ ਰੇਤਾ ਸੀਸ ਤੇ ਪੈਂਦਾ, ਹੱਸ ਕੇ ਜ਼ੁਲਮ ਨੂੰ ਜਰਨ।
ਰੱਬ ਦਾ ਸ਼ੁਕਰ ਮਨਾ ਕੇ ਧੰਨ ਅਰਜਨ ਦੇਵ ਗੁਰੂ ਬਹਿ ਗਏ ਤਵੀ ਤੇ ਆਸਣ ਲਾ ਕੇ।
ਅੱਗ ਥੱਲਿਓਂ ਮੱਚਦੀ ਸੀ, ਪੈਂਦੀ ਰੇਤ ਸੀਸ ਤੇ ਤੱਤੀ, ਅੰਬਰ ਵੀ ਡੋਲ ਗਿਆ, ਹਾਹਾਕਾਰ ਚੁਫੇਰੇ ਮੱਚੀ।
ਪਾਪੀ ਦਿਲ ਡੋਲੇ ਨਾ, ਬਹਿ ਗਏ ਰੱਬ ਦਾ ਖੌਫ ਭੁਲਾ ਕੇ। ਧੰਨ ਅਰਜਨ ਦੇਵ ਗੁਰੂ ਬਹਿ ਗਏ ਤਵੀ ਤੇ ਆਸਣ।
ਫੇਰ ਇੱਕ ਦਿਨ ਕਰ ਪਿਆ, ਫੇਰ ਫੇਰ ਲਾ ਦੇ ਇੱਕ ਦਿਨ ਕਰ।
ਬੋਲੇ ਸੋ ਨਿਹਾਲ।
ਚੜ੍ਹਦੀ ਕਲਾ, ਸਰਬੱਤ ਦਾ ਭਲਾ। ਮੀਰ ਮੰਨੂ ਨੇ ਸੋਚਿਆ, ਇਹ ਸਿੱਖ ਬੀਬੀਆਂ ਤੇ ਅਜੇ ਵੀ ਡਰਦੀਆਂ ਨਹੀਂ, ਅਜੇ ਵੀ ਇਹਨਾਂ ਨੇ ਆਪਣਾ ਧਰਮ ਤਬਦੀਲ ਨਹੀਂ ਕੀਤਾ। ਫਿਰ ਉਹਨੇ ਕੀ ਸੋਚਿਆ ਕਿ ਇਹਨਾਂ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਇਹਨਾਂ ਦੇ ਬੱਚਿਆਂ ਦੇ ਨੇਜਿਆਂ ਤੇ ਟੰਗ ਦਿਓ, ਗਲਾਂ ਵਿੱਚ ਹਾਰ ਪਾ ਦਿਓ ਪਰੋ ਕੇ ਟੋਟੇ ਟੋਟੇ, ਫਿਰ ਤਾਂ ਡੋਲਣਗੀਆਂ ਨਾ, ਕਿਉਂਕਿ ਬੱਚੇ ਸਭ ਤੋਂ ਕੀਮਤੀ ਹੁੰਦੇ ਨੇ। ਪਰ ਇਤਿਹਾਸ ਪੜ੍ਹ ਕੇ ਦੇਖ ਲਓ, ਸਾਢੇ ਤਿੰਨ ਸੌ ਸਿੱਖ ਬੀਬੀਆਂ ਦੇ ਵਿੱਚੋਂ ਇੱਕ ਸਿੱਖ ਬੀਬੀ ਵੀ ਡੋਲੀ ਨਹੀਂ।
ਸਤਿਗੁਰ ਦੇ ਲੱਗਿਆ ਲਾਲਾਂ ਨੇ।
ਸੁਣ ਇਸ਼ਕ ਹਕੀਕੀ ਬੋਲ ਰਿਹਾ, ਰੂਹ ਕੰਬਦੀ ਸੀਨਾ ਡੋਲ ਰਿਹਾ, ਪਾਪਾਂ ਦਾ ਸਾਗਰ ਖੋਲ ਰਿਹਾ, ਪਰ ਕੰਡਿਆਂ ਤੀਕਰ ਆਇਆ ਏ। ਜਦ ਦਿਲ ਪੁੱਤਰ ਦਾ ਕੱਢ ਕੇ ਤੇ ਬਾਪੂ ਦੇ ਮੂੰਹ ਵਿੱਚ, ਬੰਦੇ ਦੇ ਮੂੰਹ ਵਿੱਚ ਪਾਇਆ ਏ।
ਲੜਾਣ ਦਾ ਬੰਦਾ ਚੜਿਆ ਸੀ, ਆ ਦੇਸ਼ ਕਰੇ ਵੜਿਆ ਸੀ।
ਜਵਾਨ ਬਾਬਰ ਦਾ ਚੜਿਆ ਸੀ, ਉਹ ਦੇਖ ਕੇ ਵਗੜਿਆ ਸੀ। ਸਿੱਖ ਬਿਨਾਂ ਸੀਸ ਤੋਂ ਲੜਿਆ ਸੀ ਜੋ ਆਖੇ ਬੋਲ ਭਗਾਵਣ ਲਈ। ਹੱਥ ਸੀ ਤਲੀ ਤੇ ਧਰ ਕੇ ਤੇ ਸਰਬਰ ਨੂੰ ਭੇਟਾ, ਸਰਬਰ ਦੀ ਗੋਲ ਚੜਾਉਣ ਲਈ।
ਇਸ਼ਕ ਦੀ ਹੱਥ ਵਿਖਾਉਂਦੇ ਰਹੇ, ਕਹਿ ਕਹਿ ਕੇ ਪੰਡ ਪਟਵਾਉਂਦੇ ਰਹੇ, ਚੜ ਚੜਖੜੀ ਨਗਮੇ ਗਾਉਂਦੇ ਰਹੇ। ਨਹੀਂ ਰੱਖਿਆ ਡਰ ਸਰਕਾਰਾਂ ਦਾ, ਨਾ ਰੁਕਿਆ ਏ ਨਾ ਝੁਕਿਆ ਏ, ਗੱਲ ਅਣਖੀ ਸ਼ਾਹ, ਗੱਲ ਅਣਖੀ ਸ਼ਾਹ ਸਵਾਰਾਂ ਦਾ।
ਜ਼ੁਲਮਾਂ ਦੀ ਭੱਠੀ ਝੋਕੇ ਤੇ ਫੜ ਲਾਲ ਮਵਾ ਤੋਂ ਖੋ ਕੇ ਤੇ ਸ੍ਰੀ ਨੇਕਿਆਂ ਵਿੱਚ ਪਰੋ ਕੇ ਤੇ ਕਰ ਦਿੱਤੇ ਕਰ ਦਿੱਤੇ ਕਸ਼ਟ ਡਾਲਾਂ ਨੇ। ਹੱਥ ਜਾਨ ਸ਼ਹਾਦਤ ਪੀਤਾ ਸੀ ਸਰਬਰ ਦੇ ਛੋਟੇ, ਸਰਬਰ ਦੇ ਲੁਕਿਆ ਲਾਲਾਂ ਨੇ।
ਹੱਥ ਸਿਰਾਂ ਤੇ ਲੜ ਲੜ ਕੇ ਜੱਟਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਾਨ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਸਾਢੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਗੁਰਮਤਿ ਸਿਖਲਾਈ ਕੈਂਪ ਲਾਏ ਜਾ ਰਹੇ ਨੇ।
ਆਵਾਜ਼ ਜੋਰ ਦੀ।
ਉਸੇ ਸੰਬੰਧ ਵਿੱਚ ਪਿੰਡ ਭੰਗਾਲੀ ਕਲਾਂ ਗੁਰਦੁਆਰਾ ਮਾਤਾ ਹੁਕਮੀ ਵਿਖੇ ਇਹ ਕੈਂਪ ਜਿਹੜਾ ਹੈ ਪੰਜ ਛੇ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਅੱਜ ਸਤਾਰਾਂ ਛੇ ਦੋ ਹਜ਼ਾਰ ਪੱਚੀ ਤੱਕ ਤਕਰੀਬਨ ਗਿਆਰਾਂ ਬਾਰਾਂ ਦਿਨਾਂ ਦਾ ਜਿਹੜਾ ਗੁਰਮਤਿ ਸਮਾਗਮ ਸਿਖਲਾਈ ਕੈਂਪ ਜਿਹੜਾ ਚੱਲਿਆ ਹੈ, ਇਹਦੇ ਵਿੱਚ ਬੜਾ ਵੱਡਾ ਸਹਿਯੋਗ ਜਿਹੜਾ ਹੈ ਉਹ ਗੁਰਦੁਆਰਾ ਮਾਤਾ ਹੁਕਮੀ ਦੇ ਨਾਲ ਨਾਲ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਦਾ, ਸਾਰੇ ਵੀਰਾਂ ਦਾ, ਡਾਕਟਰ ਸਾਹਿਬ ਡਾਕਟਰ ਪ੍ਰਤਾਪ ਸਿੰਘ ਜੀ, ਗਿਆਨੀ ਨਿਰਵੈਰ ਸਿੰਘ ਜੀ, ਗਿਆਨੀ ਰਵਿੰਦਰ ਸਿੰਘ ਜੀ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਅਜੀਤ ਸਿੰਘ ਜੀ ਤੇ ਗੁਰਦੁਆਰਾ ਮਾਤਾ ਹੁਕਮੀ ਦੇ ਪ੍ਰਬੰਧਕ ਤੇ ਗੁਰਦੁਆਰਾ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਦੇ ਪ੍ਰਬੰਧਕਾਂ ਵੱਲੋਂ ਬੜਾ ਵੱਡਾ ਸਹਿਯੋਗਦਾਨ ਕੀਤਾ ਹੈ ਤੇ ਬੜੀ ਵੱਡੀ ਤਾਦਾਦ ਤੇ ਬੱਚੇ ਜਿਹੜੇ ਨੇ ਉਹਨਾਂ ਨੇ ਭਾਗ ਲਿਆ, ਸੱਠ ਸੱਤਰ ਬੱਚਿਆਂ ਨੇ ਭਾਗ ਲਿਆ ਹੈ। ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ ਮੈਡਲ ਤੇ ਸਰਟੀਫਿਕੇਟ ਦਿੱਤੇ ਗਏ ਨੇ। ਤੇ ਇਸੇ ਤਰ੍ਹਾਂ ਪਿੰਡ ਵਾਲਿਆਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਹੈ ਵੀ ਇਸੇ ਤਰ੍ਹਾਂ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਵਿੱਚ ਪਹੁੰਚ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਇਹ ਸਨ ਭਾਈ ਦਿਲਬਾਗ ਸਿੰਘ ਜੀ, ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਕਿ ਗੁਰਮਤਿ ਸਿਖਲਾਈ ਕੈਂਪ ਬਾਰੇ ਆਪ ਜੀ ਨੂੰ ਜਾਣਕਾਰੀ ਦਿੱਤੀ ਹੈ। ਸਾਡੇ ਨਾਲ ਮੌਜੂਦ ਨੇ ਭਾਈ ਨਿਰਵੈਰ ਸਿੰਘ ਜੀ। ਆਓ ਇਹਨਾਂ ਦੇ ਵਿਚਾਰ ਜਾਣਦੇ ਹਾਂ ਗੁਰਮਤਿ ਸਿਖਲਾਈ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਤਾਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ Wattan Di Mitti channel news channel ਦਾ, ਕਿਉਂਕਿ ਜਿਹੜੀਆਂ ਸਾਡੀਆਂ ਕੋਈ ਵੀ ਵੀਡੀਓ ਹੁੰਦੀਆਂ ਇਹ ਦੇਸ਼ਾਂ ਤੇ ਵਿਦੇਸ਼ਾਂ ਤੱਕ ਸੰਗਤਾਂ ਤੱਕ ਪਹੁੰਚਾਉਂਦੇ ਨੇ।
ਤੇ ਅੱਜ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਮਾਤਾ ਹੁਕਮੀ ਜੀ ਪ੍ਰਬੰਧਕ ਜਨਾਂ ਵੱਲੋਂ, ਧੰਨ ਧੰਨ ਬਾਬਾ ਵੀਰ ਸਿੰਘ ਗੁਰੂ ਪ੍ਰਚਾਰ ਸਭਾ ਵੱਲੋਂ ਜੋ ਗੁਰਮਤਿ ਸਿਖਲਾਈ ਕੈਂਪ ਜਿਹੜਾ ਬੱਚਿਆਂ ਦਾ ਲਾਇਆ ਗਿਆ ਸੀ, ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰਿਆਂ ਬੱਚਿਆਂ ਨੂੰ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਨਮਾਨਿਤ ਕੀਤਾ ਗਿਆ ਆ। ਤੇ ਦਾਸ ਦੀ ਤੇ ਬੇਨਤੀ ਦੂਰ ਦਰਾਡੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸੀਆਂ ਵਸਦੀਆਂ ਸੰਗਤਾਂ ਨੂੰ ਬੇਨਤੀ ਇਹੋ ਹੀ ਆ ਕਿ ਜਿਸ ਕਿਸਾਨ ਨੇ, ਜਿਸ ਵੀਰ ਨੇ ਆਪਣੀ ਪਨੀਰੀ ਨੂੰ ਸਾਂਭ ਲਿਆ ਤੇ ਉਹਨੂੰ ਝੋਨੇ ਦੀ ਆਸ ਆ। ਇਸ ਕਰਕੇ ਸਾਡਾ ਮੇਨ ਮਕਸਦ ਇਹ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰੀਏ, ਇਸ ਤਰ੍ਹਾਂ ਗੁਰਮਤਿ ਅਨੁਸਾਰ ਆਪਣੇ ਜੀਵਨ ਨੂੰ ਚਲਾਈਏ ਤਾਂ ਜੋ ਆਪਾਂ ਨਸ਼ਿਆਂ ਤੋਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।